ਚੀਜ਼ ਪੈਸੇ ਦਿੰਦੀ ਹੈ ਬਾਈ? ਉਧਰੋਂ ਸੌਣ ਵੇਲੇ ਪੈਸਾ, ਉਧਰੋਂ ਉੱਠਣ ਵੇਲੇ ਪੈਸਾ। ਕੋਈ ਚੀਜ਼ ਹੈ ਜਿਹੜੀ ਦਿੰਦੀ ਆਪਾਂ ਨੂੰ? ਕੋਈ ਵੀ ਚੀਜ਼ ਆਪਣੇ। ਇੱਕ ਦੁੱਧ ਹੈ ਜਿਹੜਾ ਉੱਠਣ ਸਾਰ ਜਦੋਂ ਅੱਖ ਖੁੱਲੂਗੀ ਉਹਦੀ ਚੋ, ਉਹਦੀ ਪੈਸੇ, ਉਧਰੋਂ ਜਦੋਂ ਸੋਏਗਾ ਉਦੋਂ ਪੈਸੇ। ਹੁਣ ਡਾਲਰਾਂ ਤਾਂ ਬਾਈ ਜੀ ਅਸੀਂ ਗੋਹੇ 'ਚ ਰਹਿ ਕੇ ਵੀ ਕਮਾਉਣ ਲੱਗੇ।
ਹਾਂ।
ਅਸੀਂ ਗੋਹੇ 'ਚ ਕੰਮ ਕਰ ਰਹੇ ਹਾਂ, ਸਾਨੂੰ ਗੋਹੇ 'ਚ ਘਰੇ ਬੈਠਿਆਂ ਨੂੰ ਵੀ ਡਾਲਰ ਆਉਣ ਲੱਗੇ ਬਾਹਰ ਦੇ।
ਹਾਂ। ਹਾਂ।
ਵੀ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ ਤਾਂ ਉਹਨੂੰ ਬੋਝ ਬਣ ਕੇ ਨਹੀਂ ਕਰਦੇ, ਖੁਸ਼ੀ ਰਹਿ ਕੇ, ਖੁਸ਼-ਖੁਸ਼ ਹਰ ਟਾਈਮ ਖੁਸ਼ੀ ਰਹਿ ਕੇ ਕੰਮ ਕਰਦੇ ਹਾਂ। ਜੇ ਗੋਹਾ ਚੱਕਦੇ ਹਾਂ ਤਾਂ ਕਿਸੇ ਦਾ ਨਹੀਂ ਚੱਕਦੇ, ਆਪਦੀ ਚੱਕਦੇ ਹਾਂ। ਕਈ ਵੀਰ ਕਹਿ ਵੀ ਦਿੰਦੇ ਨੇ ਵੀ ਚੱਕਣਾ ਗੋਹਾ ਬਣਿਆ ਫਿਰਦਾ ਮਾਸਟਰ।
ਅੱਜ ਕੱਲ੍ਹ ਜਦੋਂ ਰਿਸ਼ਤੇ ਵੀ ਹੁੰਦੇ ਨੇ ਨਾ, ਉਦੋਂ ਤੈਅ ਕੀਤਾ ਜਾਂਦਾ ਹੈ ਨਾ, ਸਾਡੀ ਕੁੜੀ ਗੋਹੇ ਕੂੜੇ ਦਾ ਕੰਮ ਨਹੀਂ ਕਰੂ।
ਬਲਕਿ ਗੋਹਾ ਕੂੜਾ ਇੰਨਾ ਕੁ ਜ਼ਿਆਦਾ ਬੋਝ ਬਣਾ ਲਿਆ ਲੋਕਾਂ ਨੇ, ਬਾਹਰ ਜਾ ਕੇ ਦਿਹਾੜੀ ਕਰਨੀ ਬਹੁਤ ਚੰਗੀ ਸਮਝਦੇ ਨੇ। ਹਰ ਇੱਕ ਬੰਦਾ ਇਹਨੂੰ ਮਹਿੰਗਾ ਸਮਝਦਾ ਹੈ। ਡੰਗਰ ਕੋਈ ਵੀ ਇੱਕ ਡੰਗਰ ਰੱਖੂਗਾ, ਕਹੂਗਾ ਇਹ ਮਹਿੰਗਾ ਹੈ। ਇੱਕ ਨੂੰ ਇਹ ਮਹਿੰਗਾ ਗਿਣੀ ਜਾਂਦਾ। ਇੱਕ ਦੀ ਉਹ ਘਰੇ ਪੀਣ ਵਾਲਾ ਤਾਂ ਜੋੜਦੀ ਨਹੀਂ ਵੀ ਮੇਰਾ ਘਰੇ ਵੀ ਲੱਗ ਰਿਹਾ ਜਿਹੜਾ, ਉਹ ਖਲ ਖਲ ਜੋੜੀ ਜਾਂਦਾ ਕਾਪੀ ਤੇ ਵੀ ਖਲ ਮਹਿੰਗੀ ਹੈ। ਸਾਨੇ ਬਿਮਾਰੀ ਨੇ ਸਾਨੂੰ ਚਾਰੇ ਪਾਸੋਂ ਘੇਰ ਰੱਖਿਆ ਸੀ, ਜੋ ਕਿ ਅਸੀਂ ਕਰੋੜਾਂ ਰੁਪਈਆ ਕਰਜ਼ਾ ਦੇਣਾ ਸੀ। ਕਰੋੜਾਂ ਰੁਪਈਆ ਕਰਜ਼ਾ ਤੋਂ ਬਾਅਦ ਪੈਸਾ ਆੜ੍ਹਤੀਏ ਦੇ ਵੀ ਰੋਜ਼ ਮੰਗਣਾ ਜ਼ਿਮੀਂਦਾਰ ਨੂੰ ਬਹੁਤ ਔਖਾ ਹੈ। ਤਾਂ ਮੈਂ ਬੈਠੇ ਬੈਠੇ ਨੇ, ਮੈਂ ਪੜ੍ਹਿਆ ਹੋਇਆ 12 ਹੀ ਆ, ਆਪਾਂ ਕੋਈ ਐਡੇ ਕਰੇ ਨਹੀਂ, ਮੈਂ 12 ਹੀ ਪੜ੍ਹਿਆ ਹੋਇਆ। ਤੇ ਸੰਦਾਂ 'ਚ ਮੇਰੀ ਸ਼ੁਰੂ ਤੋਂ ਰੁਚੀ ਸੀ, ਡੰਗਰਾਂ ਵਾਲੇ ਪਾਸੇ ਜ਼ਿਆਦਾ ਰੁਚੀ ਸੀ। ਮੈਂ ਸੋਚਿਆ ਵੀ ਯਾਰ ਕੀ ਕੰਮ ਕਰਿਆ ਜਾਵੇ ਜਿਹੜਾ ਰੋਜ਼ ਪੈਸਾ ਆਵੇ, ਸਵੇਰੇ ਆਵੇ, ਸ਼ਾਮ ਨੂੰ ਆਵੇ, ਵੀ ਆਪਣਾ ਘਰ ਚੱਲੇ। ਮੈਂ ਬਾਈ ਜੀ ਸ਼ੁਰੂ ਤੋਂ ਇੱਕ ਮੈਂਸ ਲੈ ਲਈ। ਮੈਂ ਇਹ ਤਾਂ ਮੈਂ ਕੰਮੇ ਬਹੁਤ ਸੌਖਾ ਹੈ, 10 ਦਿਨਾਂ ਬਾਅਦ ਪੈਸੇ ਆਏ, ਆਪਣਾ ਘਰ ਚੱਲਣ ਲੱਗ ਗਿਆ, ਆੜ੍ਹਤੀਏ ਦੇ ਜਾਣਾ ਬੰਦ ਹੋ ਗਿਆ। ਤਾਂ ਉਹ 10 ਦਿਨਾਂ ਨੇ ਬਾਈ ਜੀ ਅੱਜ ਮੈਨੂੰ ਮੰਨ ਲਓ ਵੀ 50-55 ਪਸ਼ੂ ਮੈਂ ਕਰ ਚੁੱਕਿਆ, ਮੈਂ 100 ਪਸ਼ੂ ਵੇਚ ਵੀ ਚੁੱਕਿਆ।
ਅਸੀਂ ਤਾਂ ਪ੍ਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ। ਲੋਕਾਂ ਨੂੰ ਅੱਜ ਦੇ ਟਾਈਮ 'ਚ ਕੰਮ ਚਾਹੀਦਾ ਹਨਾ। ਸਾਨੂੰ 5 ਵਜੇ, ਅਸੀਂ 4:30 ਉੱਠਦੇ ਹਾਂ ਸੁਬਾਹ, ਤੇ ਅੰਮ੍ਰਿਤ ਵੇਲੇ ਉੱਠਣ ਸਾਰ ਸਾਡੇ ਲਈ ਰੁਜ਼ਗਾਰ ਹੈ।
ਜੀ ਜੀ।
ਸਭ ਤੋਂ ਵੱਡੀ ਮੇਨ ਜਿਹੜੀ ਲੋਕਾਂ ਨੂੰ ਅੱਜ ਦੇ ਟਾਈਮ 'ਚ ਕੰਮ ਚਾਹੀਦਾ ਵੀ ਕੰਮ ਆਪਾਂ ਲੱਭੀਏ ਜਾ
ਆਪਾਂ ਨੂੰ ਹੱਥ ਨਹੀਂ ਅੱਡਣਾ ਪੈਣਾ ਬਾਈ ਜੀ ਕਿਸੇ ਅੱਗੇ। ਬਾਹਰ ਦੇ ਲੋਕ ਡਿਪਰੈਸ਼ਨ 'ਚ ਕਿੰਨੇ ਨੇ। ਸਵੇਰੇ ਉੱਠਣਾ, ਅਲਾਰਮ ਲੱਗਿਆ ਹੋਣਾ ਵੀ ਕੰਮ ਕੰਮ ਕੰਮ। ਉਰੇ ਆਪਾਂ ਨੂੰ ਕੋਈ ਚਿੰਤਾ ਤਾਂ ਨਹੀਂ, ਘੰਟਾ ਅੱਧਾ ਘੰਟਾ ਲੇਟ ਧਾਰਾਂ ਕੱਢ ਲਾਂਗੇ, ਕੰਮ ਕਰਨਾ ਹੀ ਹੈ। ਸਵੇਰੇ 10 ਵਜੇ ਨੂੰ ਨਿਬੇੜ ਕੇ ਸਾਰਾ ਦਿਨ ਵਿਹਲੇ, ਸ਼ਾਮ ਨੂੰ 4 ਵਜੇ ਫੇਰ ਆ ਜਾ, ਫੇਰ ਵਿਹਲੇ। ਕੋਈ ਬੋਝ ਨਹੀਂ, ਕੋਈ ਡਿਪਰੈਸ਼ਨ ਨਹੀਂ, ਆਪਦਾ ਕੰਮ ਹੈ, ਥੋੜਾ ਕਰ ਲਾ, ਬਹੁਤਾ ਕਰ ਲਾ।
ਜੇ ਮੰਨ ਕੇ ਚਲੋ ਬਾਈ ਜੀ, ਇੱਕ ਚੀਜ਼ ਸੋਚੀ, ਆਪਾਂ ਕਹਿੰਦੇ ਨੇ ਵੀ ਪੰਜਾਬ 'ਚ ਕੁਝ ਨਹੀਂ ਹੈਗਾ ਹਨਾ, ਜਿਹੜਾ ਉਹ 25 ਜਾਂ 30 ਲੱਖ ਰੁਪਈਆ ਹਰੇਕ ਬੱਚਾ ਇਕੱਠਾ ਕਰਕੇ ਲੈ ਕੇ ਜਾ ਰਿਹਾ, ਉਹ ਕੀ ਦਿੱਤਾ ਕਿਹਨੇ? ਉਹ ਪੰਜਾਬ ਨਹੀਂ ਦਿੱਤਾ।
ਜੇ ਲੋਕਾਂ ਨੂੰ ਲੱਗਦਾ ਵੀ ਨਹੀਂ, ਉਹ ਕਹਿੰਦੇ ਨੇ ਕੱਲਾ ਮੱਝਾਂ 'ਚ ਗੋਹਾ ਬਚਦਾ, ਦੂਜਾ ਕਹਿੰਦੇ ਨੇ ਵੀ ਡੰਗਰ ਡੰਗਰ ਹੋਣਾ ਪੈਂਦਾ।
ਹਾਂ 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 ਹਾਂ, ਡੰਗਰਾਂ ਡੰਗਰਾਂ 1.5 ਲੱਖ ਰੁਪਈਆ ਨਾਰਮਲੀ 10 ਕੁ ਮੱਝਾਂ ਤੋਂ ਬੰਦਾ ਆਰਾਮ ਨਾਲ ਕਮਾ ਸਕਦਾ। ਲੱਖ 1.25 ਲੱਖ ਰੁਪਏ ਤਾਂ ਬੜੀ ਆਰਾਮ ਦੀ ਗੱਲ ਹੈ। ਤਾਂ ਸਿਉਣਾ ਹੈ, ਕਾਲਾ ਸਿਉਣਾ ਇੱਕ ਹਿਸਾਬ ਦਾ, ਜਦੋਂ ਮਰਜ਼ੀ ਵੇਚ, ਜਦੋਂ ਮਰਜ਼ੀ ਲੈ, ਇਹਨੇ ਵਧੀਆ ਜਾਣਾ।
ਹੂੰ
ਹੁਣ ਅਸੀਂ ਪਹਿਲਾਂ ਚੰਗੇ ਰਹੇ 6-7 ਸਾਲ ਤੋਂ, ਉਦੋਂ 60-60 ਹਜ਼ਾਰ ਦੀਆਂ ਮੱਝਾਂ ਲੈ ਲਈਆਂ। ਹੁਣ ਅੱਜ ਬਾਈ ਲੱਖ ਲੱਖ ਤੋਂ ਘੱਟ ਨਹੀਂ ਕੋਈ ਦਿੰਦਾ।
ਜੇ ਅਸੀਂ ਐਵਰੇਜ ਲਾਈਏ ਸਾਡੀ ਜੁਆਇੰਟ ਫੈਮਿਲੀ ਦੇ ਹਰ ਮਹੀਨੇ ਦੋ ਤਿੰਨ ਸਿਲੰਡਰ ਲੱਗਣ, ਠੀਕ ਹੈ, ਮੰਨ ਕੇ ਚਲੋ 1000 ਰੁਪਏ ਦਾ ਇੱਕ ਸਿਲੰਡਰ ਹੈ, 3000 ਰੁਪਏ ਦੀ ਗੈਸ ਹੋ ਗਈ ਪਰ ਮੰਥ ਦੀ।
ਜੀ ਜੀ।
ਪਰ ਜੇ ਹੁਣ ਸੋਚੀਏ ਸਾਡਾ 3000 ਰੁਪਏ ਸਾਡਾ ਪਰ ਮੰਥ ਉਹ ਬਚ ਰਿਹਾ। ਅਸੀਂ ਨਾਲੇ ਫੁੱਲ ਯੂਜ਼ ਕਰਦੇ ਹਾਂ, ਕੋਈ ਮੰਨ ਲਓ ਉਹਦੇ ਰੁਕਾਵਟ ਨਹੀਂ ਹੈ।
ਗੋਬਰ ਹਾਂ ਚਾਰੇ
ਅਸੀਂ ਤੇ ਸਾਗ ਬਣਾਈਏ, ਜੇ ਘਰ ਦੇ ਕੁਝ ਵੀ, ਜੇ ਰੋਟੀਆਂ ਨਾਲ ਇੱਕ ਇੱਕ ਟਾਈਮ ਦੀਆਂ 50-50 ਬਣਦੀਆਂ ਨੇ। ਇਹਦੇ ਵਿੱਚ
ਬੱਚਿਆਂ 'ਚ ਵੀ ਬਾਈ ਨੈਗੇਟਿਵਿਟੀ ਇਹ ਜ਼ਿਆਦਾਤਰ ਆਪਾਂ ਮਾਂ ਪਿਓ ਹੀ ਫੈਲਾਉਂਦੇ ਆ ਵੀ ਉਰੇ ਕੁਛ ਨਹੀਂ ਪੁੱਤ, ਆਪਾਂ ਖੇਤੀ ਘਾਟੇ ਦਾ ਧੰਦਾ ਬਣਾਤਾ, ਡੰਗਰ ਘਾਟੇ ਦੇ ਧੰਦੇ ਬਣਾਤੇ। ਬੱਚੇ ਦੇ ਦਿਮਾਗ 'ਚ ਇਹੀ ਭਰਖਿਆ ਵੀ ਪੁੱਤ ਕੁਛ ਨਹੀਂ ਖੇਤੀ ਚ ਉਰੇ। ਅਸੀਂ ਦੇਖ ਲੈ ਪਹਿਲਾਂ ਕੀ ਬਣ ਗਏ, ਬਣਨ ਨੂੰ ਕੀ ਨਹੀਂ ਬਣਿਆ ਤੇਰਾ, ਸਾਰਾ ਕੁਛ ਤਾਂ ਬਣਾਈ ਜਾਣਾ।
ਹਾਂ
ਉਹ ਬੱਚਿਆਂ ਨੂੰ ਐਂ ਕਹਿੰਦੇ ਨੇ ਸਾਡਾ ਕੁਛ ਨਹੀਂ ਬਣਿਆ, ਉਰੇ ਖਾਏਗਾ ਧੱਕੇ। ਲੋਕ ਤਾਂ ਚੰਨ ਤੇ ਪਹੁੰਚ ਗਏ ਖੇਤੀ ਕਰ ਕਰਕੇ।
ਹਾਂ
ਹੈਂ, ਆਪਾਂ ਪਹਿਲੀ ਘਾਟੇ ਵਾਲੇ ਸੌਦੇ ਹੀ ਘਾਟਾ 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 ਦੱਸੀ। ਹੁਣ ਸਾਡੀਆਂ ਛੋਟੀਆਂ ਛੋਟੀਆਂ ਕੁੜੀਆਂ ਨੇ ਸਾਡੇ ਨਾਲ ਕੰਮ ਕਰਾਉਂਦੀਆਂ ਨੇ। ਹੁਣ ਮੇਰੇ ਕੋਲੇ ਦੋ ਧੀਆਂ ਨੇ, ਮੇਰੀ ਭੈਣ ਤੁਹਾਨੂੰ ਪਤਾ ਉਹ ਵੀ ਮੈਂਟਲੀ ਅਪਸੈਟ ਹੈ, ਮਾਤਾ ਹੈ ਉਹਨੂੰ ਕੈਂਸਰ ਹੈ, ਡੈਡੀ ਮੇਰਾ ਪੂਰਾ ਹੋ ਗਿਆ, ਚਾਚਾ ਹੀ ਹੈ ਇਹਦਾ ਵੀ ਐਕਸੀਡੈਂਟ ਹੋ ਕੇ ਲੱਤ ਇਹ ਵੀ ਨਹੀਂ ਕਰ ਸਕਦਾ।
ਜੀ ਜੀ ਜੀ।
ਹੁਣ ਇਹਨਾਂ ਦਾ ਮੈਂ ਕਮਾਉਣ ਦਾ ਸਿਸਟਮ ਬਣਾ ਚੁੱਕਿਆ, ਹੁਣ ਇਹ ਵਿਹਲੇ ਬੈਠ ਕੇ ਵੀ ਖਾਈ ਜਾਣ ਚਾਹੇ। ਚੱਲੇ ਅਸੀਂ ਜ਼ੀਰੋ ਤੋਂ, ਫਿਰ ਅਸੀਂ ਬਾਈ ਜੀ ਕਰਜ਼ੇ ਵੀ ਤਾਰ ਤੇ, ਟਰੈਕਟਰ ਵੀ ਲੈ ਲਏ, ਗੱਡੀਆਂ ਵੀ ਲੈ ਲਈਆਂ, ਬੋਲਟ ਵੀ ਲੈ ਲਏ, ਕੋਠੀਆਂ ਵੀ ਪਾ ਲਈਆਂ, ਦੋ ਭੈਣਾਂ ਦੇ ਵਿਆਹ ਵੀ ਕਰਤੇ, ਜ਼ਮੀਨ ਵੀ ਖਰੀਦੀ।
ਕਿਆ ਬਾਤ ਹੈ।
ਮਤਲਬ ਉਦੋਂ ਬਾਅਦ ਤਾਂ ਫਿਰ ਦਮੇ ਨਹੀਂ ਲਿਆ, ਫਿਰ ਤਾਂ ਚਲੋ ਸੋ ਚੱਲ ਚਲੋ ਸੋ।
ਲਗਾਤਾਰ ਮਿਹਨਤ ਕਰ ਰਹੇ ਹਾਂ ਹੁਣ।
ਹਾਂ, ਪੂਰੇ ਪਿੰਡ 'ਚ ਰਿਕਾਰਡ ਹੈ।
ਨੌਕਰੀ ਕਰਨ।
ਫਿਰ ਸਭ ਤੋਂ ਵੱਡੀ ਗੱਲ ਜੀ, ਮਾਂ ਬਾਪਾਂ ਨੂੰ ਬੱਚੇ ਭੁੱਲਦੇ ਜਾ ਰਹੇ ਨੇ। ਕਿੰਨੇ ਬਿਰਧ ਆਸ਼ਰਮ ਖੁੱਲ ਗਏ ਇਸੇ ਚੀਜ਼ ਦਾ ਜ਼ਿਆਦਾ। ਹੁਣ ਮਾਂ ਬੱਚੇ ਬਾਹਰ ਵਗ ਜਾਂਦੇ ਨੇ, ਮਗਰੋਂ ਮਾਂ ਪਿਓ ਇਕੱਲਾ ਰਹਿੰਦਾ। ਮਾਂ ਪਿਓ ਵੀ ਡਿਪਰੈਸ਼ਨ 'ਚ, ਬੱਚੇ ਵੀ ਡਿਪਰੈਸ਼ਨ 'ਚ, ਬੱਚੇ ਕੰਮ ਦੇ ਡਿਪਰੈਸ਼ਨ 'ਚ, ਮਾਂ ਪਿਓ ਇਕੱਲੇ ਰਹਿਣ ਦੇ ਡਿਪਰੈਸ਼ਨ 'ਚ।
ਹੂੰ।
ਮੇਰੀ ਮਾਂ ਹੋਰ ਨੇ ਜਿਹੜੀਆਂ, ਉਹਨਾਂ ਦਾ ਦਿਲ ਬਹੁਤ ਬੜਾ ਬਾਈ, ਉਹਨਾਂ ਦੇ ਦਿਲ ਬਹੁਤ ਵੱਡੇ ਨੇ। ਉਹ ਸਾਨੂੰ ਕਦੇ ਐ ਨਹੀਂ ਕਹਿੰਦੇ ਵੀ ਪੁੱਤ ਤੁਸੀਂ ਆਹ ਕੰਮ ਨਹੀਂ ਕਰਨਾ। ਉਹ ਕਹਿੰਦੀਆਂ ਨੇ ਵੀ ਜੋ ਪੁੱਤ ਕਰਨਾ ਤੁਸੀਂ ਕਰੋ, ਪਰ ਸਾਨੂੰ ਲਾਂਭਾ ਨਾ ਆਵੇ।
का खाली ये शीशी है, ये पेट में डालने की जरूरत है, नाभि में डालने की जरूरत है। और आप दावा करते हैं इससे कि छू मंतर कोई भी बीमारी हो, पक्की बात है?
पक्की बात है।
कितने रोगी ठीक कर चुके हैं?
तकरीबन 30,000 से प्लस लोग।
अरे हमने खाली 10 बताए थे, 30,000 प्लस की बात हो रही है। कौन सी कौन सी बीमारी, थोड़ा सा बता दीजिए।
शुगर, थायराइड, गठिया, बवासीर, पैरालाइज, आंखों की रोशनी, सिर के बाल झड़ते हैं, आधा सिर दुखता है, रीढ़ की हड्डी के मनके में गैप, डिस्क की समस्या, घुटनों की समस्या, यूट्रस में पानी वाली रसौली, मांस वाली रसौली, हाथ पैर का कांपना, सो जाना, नींद का ना आना, किसी को कोई भी किसी भी किस्म की समस्या है, जैसे कि लीवर की समस्या है, पेट की समस्या है, गैस, कब्ज, तेजाब, जलन, खट्टे डकार आते हैं ना, हार्ट की समस्या है, गारंटेड ठीक होता है। ये हमारा ना तो दवाई खिलाना है ना ही पिलाना है, ये सिर्फ नाभि के अंदर 2 बूंद सुबह डालना है, 2 बूंद शाम को डालना है। सिर्फ इसको 30 से 40 मिनट लेटना ही है खाली। लेटने के बाद ऑटोमेटिकली जो नाभि है हमारी बॉडी का मेन केंद्र बिंदु है, क्योंकि नाभि से क्यों इलाज हो रहे हैं, नाभि हमारी बॉडी का मेन केंद्र बिंदु है। माँ की गर्भ में जब बच्चा जन्म लेता है, उसका सब 5 तत्व से पहले नाभि ही बनता है, नाभि से ही बच्चा बनता है। और नाभि हमारा जननी है, नाभि हमारी माँ है, हमारा ब्रह्म है, ठीक है। इसी
और ये दावा कर रहे हैं 30,000 प्लस रोगियों को ठीक करने का।
कि एक शीशी 2 बूंद सुबह डालना है, 2 बूंद शाम को डालना है। मेहनत इतना है, सिर्फ 30 से 40 मिनट लेटना है आंखें बंद करके। जब लेटना है तो वो जो टाइम है वो सिर्फ भगवान का सिमरन करना है, अपने गुरु का सिमरन करना है, जप करना है, क्योंकि नाभि खुद ब्रह्म है। जो आप सोचोगे दिमाग से मेरी ये प्रॉब्लम है, एक ही दवाई है। कोई आदमी आया शुगर वाला, हमें बोला मेरे को शुगर है, इतना साल हो गया, हम यही दवाई उसको दे देंगे कि नाभि में डालो और शुगर खत्म हो जाएगी। माइग्रेन की समस्या एक ही दवाई है, 50 से प्लस बीमारी ये ठीक करती है एक ही दवाई नाभि में डालने से। सिर्फ 30 से 40 मिनट लेटना है और कुछ नहीं करना है।
Buy and sell shares easily with Angel One. Rupees 0 brokerage on delivery trades. Open your free Demat account now.
Investments in securities market are subject to market risks. Read all the related documents carefully before investing.
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋ ਸਿਰਲੇਖ ਦੇ ਨਾਲ। ਅੱਜ ਪਟਿਆਲਾ ਜ਼ਿਲ੍ਹੇ ਦੇ ਪਿੰਡ ਤੰਬੂਵਾਲਾ ਪਹੁੰਚੇ ਹਾਂ। ਕਦੇ-ਕਦੇ ਜਦੋਂ ਕਿਸੇ ਫਾਰਮ ਤੇ ਪਹੁੰਚਦੇ ਹਾਂ ਤਾਂ ਬਹੁਤ ਆਨੰਦ ਆਉਂਦਾ ਹੈ, ਬਹੁਤ ਖੁਸ਼ੀ ਹੁੰਦੀ ਹੈ। ਜਿਹੜੇ ਪੰਜਾਬ ਦੇ ਫਿਕਰਮੰਦ ਲੋਕ ਕਈ ਵਾਰੀ ਫਿਕਰ ਕਰਦੇ ਨੇ ਕਿ ਕਦੇ ਮੱਝਾਂ ਦੇ ਪਿੰਡਾਂ 'ਚ ਝੁੰਡ ਹੁੰਦੇ ਸੀ ਤੇ ਮੱਝਾਂ ਦੇ ਝੁੰਡ ਕਦੇ ਟੋਬਿਆਂ ਦੇ ਉੱਤੇ ਜਾਂਦੇ ਹੁੰਦੇ ਸੀ, ਤਾਂ ਮਹਿਸੂਸ ਕਰਦੇ ਹਾਂ ਕਿ ਮੈਂ ਕਈ ਵਾਰੀ ਗੱਲ ਵੀ ਕਰਦਾ ਹੁੰਦਾ ਕਿ ਪਿੰਡਾਂ 'ਚੋਂ ਜੇ ਗੋਹਾ ਖਤਮ ਹੋਇਆ ਤਾਂ ਮੱਝਾਂ ਖਤਮ ਹੋਈਆਂ ਨੇ, ਜੇ ਮੱਝਾਂ ਖਤਮ ਹੋਈਆਂ ਨੇ ਤਾਂ ਦੁੱਧ ਖਤਮ ਹੋਇਆ, ਜੇ ਦੁੱਧ ਖਤਮ ਹੋਇਆ ਤਾਂ ਸਾਡੇ ਉਹ ਸ਼ੈਲ ਛਬੀਲੇ ਗੱਭਰੂ ਟਾਵੇਂ ਟਾਵੇਂ ਹੀ ਲੱਭਦੇ ਨੇ। ਸਾਡੇ ਪਿੰਡਾਂ 'ਚੋਂ ਪਹਿਲਵਾਨੀਆਂ ਕਿੱਥੇ ਗਈਆਂ, ਇਹ ਸੋਚਣ ਦਾ ਵਿਸ਼ਾ ਬਣਦਾ ਹੈ। ਮੇਰੇ ਨਾਲ ਪੰਜਾਬ ਦਾ ਉਹ ਗੱਭਰੂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਹੱਸਦਾ ਨੱਚਦਾ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਹਦੀ ਗੱਲ ਵੱਡੇ ਵੀਰ ਸਵਰਨ ਸਿੰਘ ਟਹਿਣੇ ਹੋਰੀ ਵੀ ਚੱਜ ਦੇ ਵਿਚਾਰ ਚ ਕਰਦੇ ਨੇ ਕਿ ਹਾਂ, ਕਿਸੇ ਕੰਮ ਨੂੰ, ਆਪਣੀ ਕਿਰਤ ਨੂੰ ਦੇਖ ਕੇ ਬੰਦਾ ਕਿਵੇਂ ਖੁਸ਼ ਹੋਣਾ ਚਾਹੀਦਾ ਹੈ। ਮੇਰੇ ਨਾਲ ਬੱਬੂ ਹੈ ਤੇ ਉਹਨਾਂ ਦਾ ਭਰਾ ਮਨਪ੍ਰੀਤ ਹੈ, ਜਿਹੜੇ ਪਿਛਲੇ ਲੰਮੇ ਸਮੇਂ ਤੋਂ ਮੱਝਾਂ ਦਾ ਡੇਅਰੀ ਫਾਰਮ ਚਲਾਉਂਦੇ ਨੇ, ਦੁੱਧ ਪੈਦਾ ਕਰਦੇ ਨੇ, ਚੰਗਾ ਦੁੱਧ ਪੈਦਾ ਕਰਦੇ ਨੇ। ਕਰਦੇ ਹਾਂ ਗੱਲਬਾਤ ਬੱਬੂ ਤੇ ਮਨਪ੍ਰੀਤ ਦੇ ਨਾਲ। ਭਾਈ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਾਰਿਆਂ ਨੂੰ ਪਹਿਲਾਂ ਭਾਈ ਜੀ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਕੋਲੇ ਆਏ, ਤੁਹਾਡੀ ਬਹੁਤ ਬਹੁਤ ਮਿਹਰਬਾਨੀ।
ਵੀਡੀਓ ਵਾਇਰਲ ਹੁੰਦੀ ਹੈ ਬੱਬੂ ਦੀ ਹੱਸਦੇ ਨੱਚਦੇ ਟੱਪਦੇ ਦੀ, ਇਹ ਕੰਮ ਕਰਕੇ ਮਹਿਸੂਸ ਕੀ ਕਰਦਾ ਬੱਬੂ?
ਹਾਂਜੀ, ਮਹਿਸੂਸ ਇਹ ਆ ਬਾਈ ਜੀ ਵੀ ਆਪਾਂ ਜਦੋਂ ਵੀ ਕੋਈ ਕੰਮ ਕਰਦੇ ਹਾਂ ਤਾਂ ਉਹਨੂੰ ਬੋਝ ਬਣ ਕੇ ਨਹੀਂ ਕਰਦੇ, ਖੁਸ਼ੀ ਰਹਿ ਕੇ, ਖੁਸ਼-ਖੁਸ਼ ਹਰ ਟਾਈਮ ਖੁਸ਼ੀ ਰਹਿ ਕੇ ਕੰਮ ਕਰਦੇ ਹਾਂ। ਜੇ ਗੋਹਾ ਚੱਕਦੇ ਹਾਂ ਤਾਂ ਕਿਸੇ ਦਾ ਨਹੀਂ ਚੱਕਦੇ, ਆਪਦੀ ਚੱਕਦੇ ਹਾਂ। ਐ ਨਹੀਂ ਵੀ ਆਪਾਂ ਕਿਸੇ ਦਾ ਚੱਕ ਰਹੇ ਹਾਂ, ਆਪਦਾ ਕੰਮ ਹੈ, ਕੋਈ ਛੋਟਾ ਵੱਡਾ ਨਹੀਂ, ਜਿਵੇਂ ਚੱਕਣਾ ਖੁਸ਼ ਰਹਿ ਕੇ ਕਰਨਾ ਜੋ ਵੀ ਕਰਨਾ। ਕਈ ਵੀਰ ਕਹਿ ਵੀ ਦਿੰਦੇ ਨੇ ਵੀ ਚੱਕਣਾ ਗੋਹਾ ਬਣਿਆ ਫਿਰਦਾ ਮਾਸਟਰ, ਵੀ ਆਪਣਾ ਆਪਦਾ ਕੰਮ ਹੈ, ਕਿਹੜਾ ਕਿਸੇ ਦਾ। ਹੈਂ।
ਮਨਪ੍ਰੀਤ, ਗੋਹਾ ਚੱਕਣ ਦੀ ਗੱਲ ਕਰੀਏ, ਤੁਹਾਡੀਆਂ ਵੀਡੀਓ ਵੀ ਦੇਖਦੇ ਆਂਗੇ, ਤੁਹਾਨੂੰ ਮਿਲ ਕੇ ਵੀ ਮਹਿਸੂਸ ਕਰਦੇ ਹਾਂ ਕਿ ਆਪਣੇ ਕਿਰਤ ਨੂੰ ਬੜਾ ਪਿਆਰ ਕਰਦੇ ਹੋ, ਮੁਹੱਬਤ ਕਰਦੇ ਹੋ। ਅੱਜ ਕੱਲ੍ਹ ਜਦੋਂ ਰਿਸ਼ਤੇ ਵੀ ਹੁੰਦੇ ਨੇ ਨਾ, ਉਦੋਂ ਤੈਅ ਕੀਤਾ ਜਾਂਦਾ ਹੈ ਨਾ ਸਾਡੀ ਕੁੜੀ ਗੋਹੇ ਕੂੜੇ ਦਾ ਕੰਮ ਨਹੀਂ ਕਰੂ। ਲੇਬਰ ਵੀ ਸ਼ਰਤਾਂ ਰੱਖਦੀ ਹੈ ਨਾ ਪਸ਼ੂਆਂ ਦਾ ਕੰਮ ਨਹੀਂ ਕਰਨਾ, ਹੋਰ।